ਨਰਮੇ ਦਾ ਝਾੜ 10 ਕੁਇੰਟਲ ਤੋਂ ਉੱਪਰ ਉੱਪਰ ਕਿੰਨਾ ਹੀ ਆ ਸਕਦਾ।
ਤਾਂ ਕਿਸਾਨਾਂ ਦੇ ਵਿੱਚ ਸਭ ਤੋਂ ਵੱਡਾ ਇਸ ਟਾਈਮ ਸਵਾਲ ਹੈ ਜਿਹੜਾ ਝੋਨੇ ਦੀ ਪਰਾਲੀ ਨੂੰ ਲੈ ਕੇ, ਸਾਡੀ ਕਣਕ ਨੂੰ ਆ ਜਿਹੜੀ ਬਿਮਾਰੀ ਪੈ ਜਾਂਦੀ ਹੈ।
ਇਕੱਲੇ ਕਿਸਾਨ ਤੇ ਤਾਂ ਬਹਾਨਾ ਹੈ। ਕਿਸਾਨ ਤਾਂ ਹਲੇ 5, 7, 8% ਫਸਾਉਂਦਾ ਹੈ, ਸਾਰੀ ਇੰਡਸਟਰੀ ਹੈ ਜਿਹੜੀ ਹੋਰ ਹੈ, ਜਿਹੜੀ ਗੱਡੀਆਂ ਐਰਾ ਵਗੈਰਾ, ਉਹਦੇ ਨਾਲ ਜ਼ਿਆਦਾ ਫੈਲਦਾ ਹੈ। ਉਹਦੇ ਦਾਣੇ ਤਾਂ ਕਿਸਾਨ ਲੈ ਜੇ, ਜਿਹੜਾ ਉਹਦਾ ਮਲਬਾ ਉਹ ਖੇਤ 'ਚ ਰਹਿਣਾ ਚਾਹੀਦਾ ਹੈ। ਜੇ ਗਵਰਨਮੈਂਟ ਨੇ ਸਾਨੂੰ ਪਰਾਲੀ ਤੋਂ ਬਚਾਉਣਾ, ਉਹਦੇ ਖਾਤਰ ਗਵਰਨਮੈਂਟ ਨੂੰ 2000 ਕਿੱਲਾ, 3000 ਕਿੱਲੇ ਦਾ ਦੇ ਦੇਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋਏ ਹੋ Amrit Malkana News ਦੇ ਨਾਲ ਤੇ ਅੱਜ ਖੜੇ ਆ ਇਸ ਟਾਈਮ ਬਠਿੰਡਾ ਦੇ ਕਿਸਾਨ ਮੇਲੇ ਤੇ। ਤਾਂ ਕਿਸਾਨ ਮੇਲੇ ਤੇ ਕਿਸਾਨਾਂ ਦਾ ਜਿਹੜਾ ਇਕੱਠ ਹੈ ਬੜਾ ਦੇਖਣ ਨੂੰ ਮਿਲ ਰਿਹਾ, ਉਤਸ਼ਾਹ ਹੈ ਕਿਸਾਨਾਂ ਦੇ ਵਿੱਚ। ਵੱਖਰੀਆਂ ਵੱਖਰੀਆਂ ਨਵੀਆਂ ਜੋ ਵੀ ਕਿਸੇ ਵੀ ਤਰ੍ਹਾਂ ਦਾ ਬੀਜ ਹੈ, ਜਿਹੜੀਆਂ ਕਿਸਮਾਂ ਆਈਆਂ ਹੋਣ। ਤੇ ਇਸ ਟਾਈਮ ਖੜੇ ਆ ਮਾਡਰਨ ਕ੍ਰੌਪ ਕੇਅਰ ਵਾਲੇ ਦੀ ਸਟਾਲ ਤੇ। ਜੇ ਨਰਮੇ ਦੀ ਗੱਲ ਕੀਤੀ ਜਾਵੇ, ਐਤਕੀ ਨਰਮੇ ਦਾ ਜਿਹੜਾ ਏਰੀਆ ਸੀ, ਜੇ ਨਰਮਾ ਪੱਟੀ ਦੇ ਏਰੀਆ ਦੀ ਗੱਲ ਕੀਤੀ ਜਾਵੇ, ਤਲਵੰਡੀ ਸਾਬੋ ਜਾਂ ਮਾਨਸਾ ਆ ਗਿਆ, ਤਾਂ ਨਰਮਾ ਪੱਟੀ ਦੇ ਏਰੀਏ ਦੇ ਵਿੱਚ ਕਿਸਾਨਾਂ ਦਾ ਬੜਾ ਉਤਸ਼ਾਹ ਸੀਗਾ, ਨਰਮਾ ਵਧੀਆ ਵੀ ਸੀ, ਪਰ ਕੁਛ ਕੁ ਲਗਾਤਾਰ ਜਿਹੜੇ ਮੀਂਹ ਪਏ ਆ ਉਹਨਾਂ ਦੇ ਨਾਲ ਜਿਹੜੀ ਨਰਮੇ ਦੀ ਕਿਤੇ ਨਾ ਕਿਤੇ ਦਿੱਕਤ ਆਈ ਹੈ। ਤਾਂ ਸਾਡੇ ਨਾਲ ਮਾਡਰਨ ਕ੍ਰੌਪ ਕੇਅਰ ਦੇ ਡਾਇਰੈਕਟਰ ਸਾਹਿਬ ਸਾਡੇ ਨਾਲ ਨੇ। ਡਾਕਟਰ ਸਾਹਿਬ ਤੋਂ ਪੁੱਛਾਂਗੇ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਨਰਮੇ ਨੂੰ ਆ ਰਹੀਆਂ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਵਾਂ ਜੇ ਕੋਈ ਬੀਜ ਆਉਂਦਾ ਤਾਂ ਉਸ ਨੂੰ ਮੰਨ ਲਓ ਨਵੀਆਂ ਸਪਰੇਹਾਂ ਕਿਹੜੀ ਕਿਹੜੀ ਕਿਸਮ ਦਾ ਕਿਸਾਨਾਂ ਨੂੰ ਧਿਆਨ ਰੱਖਣ ਦੀ ਲੋੜ ਆ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਅੱਜ ਜੀ ਕਿਸਾਨ ਮੇਲੇ ਤੇ ਮਾਡਰਨ ਕ੍ਰੌਪ ਕੇਅਰ ਦੀ ਮੰਨ ਲਓ ਆਪਾਂ ਦੇਖੀਏ, ਇਸ ਸਟਾਲ ਤੇ ਬੜਾ ਕਿਸਾਨਾਂ ਦਾ ਰਸ਼ ਹੈ, ਵੱਖ-ਵੱਖ ਮੰਨ ਲਓ ਫੁੱਟ ਦੇਖਣ ਨੂੰ ਮਿਲ ਰਹੇ ਆ, ਬੂਟੇ ਵੀ ਰੱਖੇ ਹੋਏ ਆ। ਐਤਕੀ ਬਿਮਾਰੀ ਵੀ ਘੱਟ ਦੇਖਣ ਨੂੰ ਮਿਲੀ ਹੈ, ਤਾਂ ਕਿਹੜੀਆਂ ਕਿਸਮਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਬੀਜਣੀਆਂ ਚਾਹੀਦੀਆਂ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਹਲੇ ਨਰਮੇ ਦੀਆਂ ਵੈਰਾਈਟੀਆਂ ਤਾਂ 2-3 ਸਾਲ ਸਾਨੂੰ ਇਸੇ ਨੇ ਸੰਘਰਸ਼ ਕਰਨਾ ਪਊ। ਗੁਲਾਬੀ ਸੁੰਡੀ ਤੋਂ ਹਲੇ 28 ਤੱਕ ਵਾਲੇ ਕੋਈ ਰਹਿਤ ਵੈਰਾਈਟੀ ਆ ਨਹੀਂ ਰਹੀ।
ਹਾਂਜੀ।
ਸਭ ਤੋਂ ਨਰਮੇ ਦੀਆਂ ਵੈਰਾਈਟੀਆਂ ਸਾਰੀਆਂ ਹੀ ਚੰਗੀਆਂ, ਜਿਵੇਂ ਟਾਟਾ ਦਾ ਚੰਗਾ, ਰਾਸੀ ਦਾ ਚੰਗਾ, ਹੋਰ ਵੀ ਚੰਗੇ ਹੈ। ਨਰਮੇ ਨੂੰ ਬੈਲੈਂਸ ਫੀਡ ਦੀ ਲੋੜ ਹੈ।
ਜੀ।
ਨਰਮਾ ਅੱਧੇ ਮਣ ਨਾਲ ਪੰਜਾਬ 'ਚ ਬੀਜਦੇ ਹਾਂ ਅਸੀਂ, ਵੀ ਜੇ ਹੋ ਗਿਆ ਠੀਕ ਹੈ ਤੇ ਨਹੀਂ ਵਾਹ ਕੇ 26 ਲਾ ਦਿਆਂਗੇ, ਬਾਸਮਤੀ ਲਾ ਦਿਆਂਗੇ। ਤੇ ਜੇ ਨਰਮੇ ਨੂੰ ਬੈਲੈਂਸ ਫੀਡ ਜੋ ਯੂਨੀਵਰਸਿਟੀ ਕਹਿੰਦੀ ਹੈ ਉਹ ਪਾਈ ਜਾਵੇ। ਜਿਵੇਂ ਅੱਜ ਕੱਲ੍ਹ ਦਾ ਨਰਮਾ, ਜਿਹੜੀਆਂ ਇਹ ਵੈਰਾਈਟੀਆਂ ਇਹ ਫਲ ਵੀ ਜ਼ਿਆਦਾ ਲੈਂਦੀਆਂ ਹਾਈਬ੍ਰਿਡ, ਇਹ ਡੀਏਪੀ ਦਾ ਵੀ ਗੱਟਾ ਭਾਲਦੀਆਂ, ਪੋਟਾਸ ਵੀ 50 ਕਿਲੋ ਭਾਲਦੀਆਂ, ਮੈਗਨੀਸ਼ੀਅਮ 25 ਕਿਲੋ ਭਾਲਦੀਆਂ, ਯੂਰੀਆ ਦੀਆਂ ਤਿੰਨ ਬੋਰੀਆਂ ਭਾਲਦੀਆਂ, ਉੱਤੇ 13-0-45 ਦੀਆਂ ਚਾਰ ਪੰਜ ਸਪਰੇਆਂ ਭਾਲਦੀਆਂ ਫੁੱਲ ਡੋਜ਼ ਤੇ। ਤੇ ਜਿਹੜਾ ਕੀੜਿਆਂ ਦਾ ਇਲਾਜ ਆ, ਕੀੜੇ ਦਾ ਹਫਤੇ ਹਫਤੇ ਸਾਨੂੰ ਸਪਰੇਅ ਕਰਨੀ ਪਊ। ਨਰਮਾ 10 ਤੋਂ 12 ਸਪਰੇਆਂ ਲੈਂਦਾ ਹੈ। ਜੇ ਕੋਈ ਕੀੜਾ ਨਾ ਆਵੇ ਤਾਂ 10 ਸਪਰੇਆਂ ਨੇ ਤਾਂ ਵੀ ਲੈ ਲੈਣੀਆਂ, ਦੋ ਫੰਗੀਸਾਈਡ ਲੈਣੀਆਂ, ਚਾਰ ਪੰਜ ਨਿਊਟ੍ਰੀਸ਼ਨ ਲੈ ਲੈਣੀਆਂ। ਮਤਲਬ 10-12 ਸਪਰੇਆਂ ਤੋਂ ਘੱਟ ਨਰਮੇ ਦੀ ਫਸਲ ਹੁੰਦੀ ਨਹੀਂ। ਜੇ ਕਿਤੇ ਨਰਮੇ ਨੂੰ ਬੈਲੈਂਸ ਫੀਡ ਪਾਈ ਜਾਵੇ, ਨੰਬਰੋਂ ਪਲਾਟ ਇਹਦੇ ਪੂਰੇ ਰੱਖੇ ਜਾਣ ਤੇ ਉੱਤੇ ਫੋਲੀਅਰ ਸਪਰੇਆਂ ਜਿੰਨੀਆਂ ਕਹਿੰਦੀ ਯੂਨੀਵਰਸਿਟੀ ਚਾਰ ਸਪਰੇਆਂ ਕਰੀ ਜਾਣ, ਨਰਮੇ ਦਾ ਝਾੜ 10 ਕੁਇੰਟਲ ਤੋਂ ਉੱਪਰ ਉੱਪਰ ਕਿੰਨਾ ਹੀ ਆ ਸਕਦਾ, 10, 12, 15, ਮੈਂ ਨਰਮੇ ਦਾ ਕਿਤੇ ਨੰਬਰ ਆਫ ਪਲਾਟ ਤੇ ਮੌਸਮ ਸਾਥ ਦੇ ਜੇ, ਨਰਮਾ 20 ਕੁਇੰਟਲ ਵੀ ਹੋ ਸਕਦਾ।
ਠੇਕੇਦਾਰ ਸਾਹਿਬ, ਵੱਡੀ ਗੱਲ ਹੈ ਜਿਹੜੀ ਕਣਕ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਤਾਂ ਕਿਸਾਨਾਂ ਦੇ ਵਿੱਚ ਸਭ ਤੋਂ ਵੱਡਾ ਇਸ ਟਾਈਮ ਸਵਾਲ ਹੈ ਜਿਹੜਾ ਝੋਨੇ ਦੀ ਪਰਾਲੀ ਨੂੰ ਲੈ ਕੇ ਆ। ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਨੇ ਵੀ ਅੱਗ ਨਾ ਲਾਈ ਜਾਵੇ, ਪਰ ਕਿਸਾਨ ਇਸ ਚੀਜ਼ ਤੋਂ ਡਰ ਰਹੇ ਨੇ ਵੀ ਜੇ ਅਸੀਂ ਅੱਗ ਨਹੀਂ ਲਾਉਂਦੇ ਤਾਂ ਸਾਡੀ ਕਣਕ ਨੂੰ ਆ ਜਿਹੜੀ ਬਿਮਾਰੀ ਪੈ ਜਾਂਦੀ ਹੈ, ਅਸੀਂ ਕਿੱਧਰ ਜਾਈਏ? ਕੀ ਹੱਲ ਹੈ ਇਸ ਦਾ?
ਵੇਖ, ਜਿਹੜੀ ਪਰਾਲੀ ਹੈ ਉਹ ਪ੍ਰਦੂਸ਼ਣ ਦਾ ਇਕੱਲੇ ਕਿਸਾਨ ਤੇ ਦਾ ਬਹਾਨਾ ਹੈ। ਕਿਸਾਨ ਤਾਂ ਹਲੇ 5, 7, 8% ਫਸਾਉਂਦਾ ਹੈ, ਸਾਰੀ ਇੰਡਸਟਰੀ ਹੈ ਜਿਹੜੀ ਹੋਰ ਹੈ, ਜਿਹੜੀ ਗੱਡੀਆਂ ਐਰਾ ਵਗੈਰਾ ਉਹਦੇ ਨਾਲ ਜ਼ਿਆਦਾ ਫੈਲਦਾ ਹੈ। ਇਹ ਉਹ 8% ਹੀ ਨਾ 10 ਦਿਨਾਂ 'ਚ ਆ ਜਾਂਦਾ ਹੈ, ਜਿਹੜੀ ਵੱਡੀ ਸਮੱਸਿਆ ਬਣਦੀ ਹੈ। ਪਰ ਜੇ ਪਰਾਲੀ ਚੱਕੋਗੇ ਤਾਂ ਝਾੜ ਹੌਲੀ ਹੌਲੀ ਫਸਲਾਂ ਦੇ ਘਟਣ ਲੱਗ ਗਏ। ਜਿਹੜਾ ਉਹਦੇ 'ਚ ਖੁਰਾਕੀ ਤੱਤ ਸੀਗੇ, ਜਿਹੜੀ ਕੋਈ ਵੀ ਫਸਲ ਚੱਕਦੇ ਹੋ ਉਹਦੇ ਦਾਣੇ ਦਾ ਕਿਸਾਨ ਲੈ ਜੇ, ਜਿਹੜਾ ਉਹਦਾ ਮਲਬਾ ਉਹ ਖੇਤ ਰਹਿਣਾ ਚਾਹੀਦਾ ਹੈ। ਹੁਣ ਜੇ ਨਰਮਾ ਪੱਟ ਕੇ ਛੱਟੀਆਂ ਵਿੱਚ ਵਾਹ ਦਿਓ, ਅਗਲੇ ਸਾਲ ਤੁਹਾਨੂੰ ਖਾਦ ਘੱਟ ਪਾਉਣੀ ਪਊ। ਗਵਾਰਾ ਦਾ ਨੀਰਾ ਵਿੱਚ ਵਾਹ ਦਿਓ, ਮੂੰਗੀ ਦਾ ਵਿੱਚ ਵਾਹ ਦਿਓ, ਜੇ ਪਰਾਲੀ ਵੀ ਕਿਸੇ ਤਰੀਕੇ ਨਾਲ ਵਿੱਚ ਦੱਬੀ ਜਾਵੇ ਤਾਂ ਹੌਲੀ ਹੌਲੀ ਸਾਡੀ ਜ਼ਮੀਨ ਉਪਜਾਊ ਹੋ ਜੂ। ਪਰ ਇਹ ਤਾਂ ਗਵਰਨਮੈਂਟ ਦੀ ਲੜਾਈ ਹੈ। ਜੇ ਗਵਰਨਮੈਂਟ ਨੇ ਸਾਨੂੰ ਪਰਾਲੀ ਤੋਂ ਬਚਾਉਣਾ, ਉਹਦੇ ਖਾਤਰ ਗਵਰਨਮੈਂਟ ਨੂੰ 2000 ਕਿੱਲਾ, 3000 ਕਿੱਲੇ ਦਾ ਦੇ ਦੇਣਾ ਚਾਹੀਦਾ। ਜ਼ਿਮੀਂਦਾਰ ਉਹਨੂੰ ਵੀ ਸਾਂਭ ਲੂਗਾ। ਇਹ ਸਮੱਸਿਆ ਤਾਂ ਰਹੂਗੀ ਹਲੇ।